ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਸੋ ਜੀ, ਚੋਣਾਂ ਦਾ ਮੁੱਦਾ ਬਿਲਕੁਲ ਹੁਣ ਭਖਿਆ ਪਿਆ ਹੈ। ਸੋ ਵੱਖ-ਵੱਖ ਲੀਡਰਾਂ ਬਾਰੇ, ਨਗਰਾਂ ਦੇ ਵਿੱਚ ਬੀਬੀਆਂ ਦੇ ਲੀਡਰਾਂ ਬਾਰੇ ਕੀ ਵਿਚਾਰ ਆ, ਇੱਕ ਇੱਕ ਗੱਲ ਸੁਣਨੇ ਵਾਲੀ ਆ ਜੀ। ਦੇਖੋ ਆਹ ਪੂਰੀ ਵੀਡੀਓ।
ਲੜਾਈ ਨੂੰ ਕੀ, ਮੈਂ ਤਾਂ ਮੂੰਹ ਤੇ ਕਹਿੰਦੀ ਆ, ਵਾਧੂ ਨਸ਼ਾ ਪਤਾ ਚੱਲੀ ਜਾਂਦਾ, ਵਾਧੂ ਤੇ ਦਾਰੂ। ਵੋਟਾਂ ਆ ਗਈਆਂ, ਬੰਦਿਆਂ ਨੂੰ ਦਾਰੂ ਦੇ ਜਾਂਦੇ ਆ ਤੇ ਬੁੜੀਆਂ ਨੂੰ ਕੋਈ ਪੁੱਛਦਾ ਹੀ ਨਹੀਂ। ਬੁੜੀਆਂ ਨੇ ਵੋਟਾਂ ਨਹੀਂ। ਅੱਗੇ ਰਾਜੇ ਵੜਿੰਗ ਨੇ ਚੱਕ ਵੰਡਤਾ ਸੀ ਵੀਹ ਵੀਹ ਹਜ਼ਾਰ ਦੇ, ਉਹ ਸਾਡੇ ਘਰਾਂ ਚ ਆ ਗਏ ਸੀ। ਬਹੁਤ ਕੋਠੀ ਪਾਈ ਆ, ਅਸੀਂ ਤੈਨੂੰ ਵਿਖਾਵਾਂਗੇ ਵੀਰੇ, ਘਰੇ ਆਇਓ ਸਾਡੇ। ਆ ਇੱਥੇ ਤਾਂ ਪੰਜ ਕਿਲੋ ਕਣਕ ਕਰਤੀ ਆਣੇ, ਪੰਜ ਕਿਲੋ ਦਸ ਵੀ ਕਣਕ ਜਵਾਕ ਹੀ ਖਾ ਜਾਂਦੇ ਆ। ਅਸੀਂ ਤਾਂ ਮੂੰਹ ਤੇ ਕਹਿੰਦੇ ਆ, ਕੋਈ ਕਿਸੇ ਨੂੰ ਕੁਛ ਨਹੀਂ ਦਿੰਦਾ, ਲਾਰਾ ਲਾ ਜਾਂਦਾ, ਮਿੱਠੀ ਗੋਲੀ ਦੇ ਜਾਂਦਾ, ਵੋਟਾਂ ਲੈ ਜਾਂਦਾ।
ਪੁੱਤ, ਸਾਡੇ ਘਰ ਕੋਲ ਤਾਂ ਜਮਾਂ ਹੀ ਉਹ ਹੋਏ ਪਏ ਆ, ਘਰ ਨਹੀਂ ਪੈਂਦੇ ਸਾਡੇ।
ਅੱਛਾ ਜੀ।
ਆਈ ਵਾਰੀ ਫਰੂਪ ਭਰਾ ਲੈਂਦੇ ਆ।
ਅੱਛਾ ਜੀ।
ਤੇ ਮੁੜ ਕੇ ਕੁਛ ਦਿੰਦੇ ਨਹੀਂ। ਘਰੇ ਆਉਂਦੇ ਆ, ਆ ਕੇ ਮੁੜ ਜਾਂਦੇ, ਲਿਖ ਕੇ ਲੈ ਜਾਂਦੇ ਆ।
ਅੱਛਾ।
ਇਹ ਆਉਂਦੇ ਉਹ ਨਹੀਂ ਆਉਂਦੇ ਸਾਡੇ।
ਅੱਛਾ।
ਕੋਈ ਕੰਮ ਨਹੀਂ ਕਰਕੇ ਦਿੰਦੇ। ਕਰੋਨਾ ਦੇ ਟੀਕੇ ਲ- ਕਰੋਨਾ ਦੇ ਟੀਕੇ ਵੀ ਲਵਾਏ, ਮੰਜਿਆਂ ਤੇ ਵੀ ਪੈ ਗਏ, ਤੇ ਹਜੇ ਤੱਕ ਸਾਡਾ ਕੁਝ ਵੀ ਨਹੀਂ ਬਣਾਇਆ। ਲਾਉਣ ਚੱਕ ਚੱਕ ਅਸੀਂ ਕਮਰੇ ਪਾਏ ਆ।
ਅੱਛਾ ਜੀ।
ਕੱਲਾ ਜਣਾ ਕਮਾਉਣ ਵਾਲਾ, ਪੰਜ ਜਣੇ ਅਸੀਂ ਖਾਣ ਵਾਲੇ ਮਗਰ।
ਅੱਛਾ।
ਤੇ ਸਾਡਾ ਕੁਝ ਵੀ ਨਹੀਂ ਬਣਾਇਆ।
ਠੀਕ ਹੈ ਜੀ। ਕੋਈ ਨਰੇਗਾ ਦਾ ਕੰਮ ਚੱਲਦਾ ਹੋਵੇ?
ਮੇਰੇ ਤਾਂ ਨਰੇਗਾ ਦਾ ਕਿਸੇ ਨੇ ਬ- ਕਾਰਡ ਵੀ ਨਹੀਂ ਬਣਾਇਆ। ਘਰੇ ਬੈਠੀ ਸਭ ਜਾਂਦੇ ਆ, ਆਪਾਂ ਸਿੱਧੇ ਜਾਂਦੇ ਆ, ਸਭ ਜਾਂਦੇ। ਮੈਂ ਘਰੇ ਬੈਠੀ, ਮੈਂ ਤਾਂ ਕਿਸੇ ਨੇ ਬਣਾਇਆ ਨਹੀਂ। ਮੈਂ ਤਾਂ ਅਰਦੀਆਂ ਭਰ ਭਰ ਕੇ ਥੱਕ ਗਈ, ਅਰਦੀ ਨਹੀਂ ਮੇਰੀ ਕਿਸੇ ਨੇ ਭਰੀ।
ਠੀਕ ਹੈ ਜੀ।
ਹਾਂਜੀ।
ਆਟਾ ਦਾਲ ਕੋਈ ਮਿਲਦਾ ਨਹੀਂ?
ਕੁਛ ਨਹੀਂ ਮਿਲਦਾ ਸਾਨੂੰ। ਪੰਜ ਕਿਲੋ ਕਣਕ ਮਿਲਦੀ ਆ, ਪੰਜ ਤਾਂ ਕ- ਕਣਕ ਤਾਂ ਪੰਜ ਕਿਲੋ ਕਰਤੀ ਸਾਡੀ।
ਅੱਛਾ।
ਹਾਂ, ਮੈਂ ਤਾਂ ਮੂੰਹ ਤੇ ਕਹਿੰਦੀ।
ਨਹੀਂ, ਬੁੜੀਆਂ ਤੱਕ ਲੀਡਰਾਂ ਨੇ ਪਹੁੰਚ ਨਹੀਂ ਕੀਤੀ? ਕੀ ਤੁਹਾਡੀਆਂ ਮੰਗਾਂ ਉਹਨਾਂ ਨੇ ਪੁੱਛਿਆ ਨਹੀਂ ਆ ਕੇ?
ਕਿਹੜੀਆਂ ਮੰਗਾਂ ਵੀਰੇ, ਕੋਈ ਪੁੱਛਦਾ ਨਹੀਂ ਆ ਕੇ।
ਅੱਛਾ।
ਹਜ਼ਾਰ ਰੁਪਈਆ ਮੰਗਦੇ ਨੇ ਕਿ ਅਸੀਂ ਅਮ, ਭਗਵੰਤ ਮਾਨ ਨੇ ਪਾਇਆ ਕਰੂੰ, ਪੱਚੀ ਸੌ ਰੁਪਏ ਪੈਨਸ਼ਨ ਪਾਇਆ ਕਰੂੰ, ਕਿਸੇ ਨੇ ਕੁਛ ਨਹੀਂ ਪਾਇਆ।
ਅੱਛਾ।
ਹਾਂ, ਨਾ।
ਅੱਛਾ।
ਉਹ ਨਹੀਂ ਆਏ ਭਰਾਵਾ।
ਠੀਕ ਹੈ ਜੀ।
ਹਾਂ, ਅਸੀਂ ਤਾਂ ਮੂੰਹ ਤੇ ਕਹਿੰਦੇ ਆ, ਕੋਈ ਕਿਸੇ ਨੂੰ ਕੁਛ ਨਹੀਂ ਦਿੰਦਾ, ਲਾਰਾ ਲਾ ਜਾਂਦਾ, ਮਿੱਠੀ ਗੋਲੀ ਦੇ ਜਾਂਦਾ, ਵੋਟਾਂ ਲੈ ਜਾਂਦੇ।
ਅੱਛਾ।
ਹਾਂ, ਬਸ ਸਿੱਧੀ ਗੱਲ ਆ ਆਪਣੇ ਕੋਲ ਤਾਂ ਜ- ਉਹੀ ਮੰਤਰੀ ਬਣੂ ਜਿਹੜਾ ਵਾਅਦੇ ਕਰਕੇ ਪੂਰੇ ਕਰੂ।
ਸਹੀ ਗੱਲ ਹੈ।
ਸਹੀ ਹੈ ਨਾ? ਹਾਂ, ਇਹੀ ਗੱਲ ਕਹਿੰਦੀ ਵੀਰੇ ਮੈਂ ਤਾਂ। ਆਪਾਂ ਸਿੱਧੀ ਗੱਲ ਡਰ ਕੇ ਨਹੀਂ ਕਹਿੰਦੀ, ਮੈਂ ਤਾਂ ਸ਼ਰੇਆਮ ਕਹਿੰਦੀ ਆ। ਜਿਹੜੇ ਚਮਚੇ ਹੁੰਦੇ ਉਹ ਖਾ ਜਾਂਦੇ ਆ, ਮੰਤਰੀ ਸਹੀ ਹੁੰਦੇ ਆ, ਦਿੰਦੇ ਆ ਉੱਥੋਂ।
ਠੀਕ ਹੈ ਜੀ।
ਰਾਸ਼ਨ ਪਹੁੰਚਾਉਂਦੇ ਆ, ਗਰੀਬਾਂ ਨੂੰ ਪਹੁੰਚਾਓ, ਪਰ ਗਾਂਹ ਵਾਲੇ ਨਹੀਂ ਪਹੁੰਚਾਉਣ ਦਿੰਦੇ।
ਇਹ ਪਿੰਡ ਦੇ ਜਿਹੜੇ ਤੁਹਾਡੇ ਲੀਡਰ ਆ, ਉਹ ਨਹੀਂ ਸਾਥ ਦਿੰਦੇ ਕੋਈ?
ਉਹ ਦਿੱਤੇ ਆ ਭਰਾਵਾ, ਲੀਡਰਾਂ ਨੂੰ ਸਾਥ ਦਿੱਤਾ ਤਾਂ ਤਾਂ ਕੋਠੀਆਂ ਪਾ ਲੀਆਂ।
ਅੱਛਾ।
ਹਾਂ, ਸਿੱਧੀ ਗੱਲ ਆ। ਹਾਂ, ਕੋਈ ਨਹੀਂ ਕਹਿ ਸਾਥ ਦਿੰਦਾ। ਜੇ ਤੇਰੇ ਕੋਲ ਆ, ਤੈਨੂੰ ਮੰਤਰੀ ਨੇ ਪਹੁੰਚਾਤਾ, ਤੇ ਇਹਨਾਂ ਹੱਕ ਨਹੀਂ ਗਰੀਬਾਂ ਦਾ ਹੀ ਪਹੁੰਚਾਉਂਦਾ। ਤੂੰ ਉਹਦਾ ਘਰੇ ਬਣਾ ਕੇ ਬਹਿ ਜਾਣਾ ਤੇ ਫਿਰ ਸਾਡੀ ਤੇ ਕੋਈ ਗਰੀਬਾਂ ਨਹੀਂ ਕੁਛ ਹੁੰਦਾ। ਇਹ ਗੱਲ ਆ। ਮੈਂ ਤਾਂ ਇਹੀ ਕਹਿੰਦੀ ਭਰਾਵਾ, ਕੋਈ ਨਹੀਂ ਕਹਿਣ ਸੁਣਦਾ, ਨਾ ਕੋਈ ਦੇਵੇ।